ਆਪਸ ਚ ਮੁੰਡੇ ਮੁੰਡੇ ਲੜੇ ਨੇ ਜੀ, ਤੇ ਇਧਰਲਾ ਗਰੁੱਪ ਜਿਹੜਾ ਉਹਨਾਂ ਕੋਲੇ ਦੋ ਪਿਸਤੌਲ ਸੀਗੇ ਨੰਗੇ, ਤੇ ਉਧਰੋਂ ਉਧਰ ਹੀ ਨੰਗੇ ਕਾਪੇ ਲਈ ਫਿਰਦੇ ਸੀ, ਇੱਕ ਦੂਜੇ ਦੇ ਗਲ ਪੈ ਗਏ, ਉਹਨਾਂ ਨੇ ਵੱਢ ਦਿੱਤਾ ਮੁੰਡਾ ਜੀ।
ਹਾਂ। ਅੱਛਾ। ਹਾਂ। ਅੱਛਾ, ਮੁੰਡਾ ਵੜਤਾ ਕਾਪਿਆਂ ਨਾਲ?
ਹਾਂਜੀ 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 ਹਾਂਜੀ।
ਗੋਲੀ ਵੀ ਚੱਲੀ ਆ?
ਨਹੀਂ, ਗੋਲੀ ਨਹੀਂ ਚੱਲੀ,
ਅੱਛਾ, ਤੇ ਮੁੰਡਾ ਬਚ ਗਿਆ ਕਿ ਕਿਵੇਂ?
ਮੁੰਡਾ ਮਰ ਗਿਆ ਜੀ, ਮੁੰਡਾ ਮਰ ਗਿਆ।
ਮਰ ਗਿਆ ਮੁੰਡਾ? ਕਿੰਨੇ ਕੁ ਕਾਪੇ ਮਾਰੇ ਉਹਦੇ?
ਉਹਦੇ ਬੇਤਹਾਸ਼ਾ ਜੀ।
ਅੱਛਾ, ਤੁਸੀਂ ਤੇ ਸਾਹਮਣੇ ਦੇਖਿਆ ਚੀਜ਼?
ਅਸੀਂ ਉੱਥੇ ਖੜੇ ਹਾਂ, ਅਸੀਂ ਤਾਂ ਡਰਦੇ ਲਾਗੇ ਨਹੀਂ ਹੁੰਦੇ ਵੀ ਅਗਲਿਆਂ ਕੋਲੇ ਪਿਸਤੌਲ ਨੇ, ਵੀ ਇਹ ਨਾ ਹੋਵੇ ਕੀ ਪਤਾ ਵੀ ਕਿਹਨੂੰ ਗੋਲੀ ਮਾਰ ਦੇਣ ਅਗਲੇ।
ਹਾਂ, ਤੇ ਇਹ ਦੋਵੇਂ ਦੋਵੇਂ ਮੋਟਰਸਾਈਕਲਾਂ ਤੇ ਰਾ?
ਇਹ ਅਸੀਂ ਤਾਂ ਇਹ ਇੱਕ ਗੱਡੀ ਵੀ ਆਈ ਨਹੀਂ, ਉਹ ਦੂਜੇ ਮੁੰਡੇ ਆਪਦਾ ਮੋਟਰਸਾਈਕਲ ਲੱਦ ਕੇ ਮੁੰਡੇ ਨੂੰ ਲੱਦ ਕੇ ਲੈ ਗਏ ਨੇ ਜਿਨ੍ਹਾਂ ਦਾ ਮਰਿਆ, ਤੇ ਇਹ ਜਿਨ੍ਹਾਂ ਨੇ ਉਹ ਦੂਜੇ ਵਾਲੇ ਨੇ ਜਿਹੜੇ ਭੱਜ ਗਏ ਮੁੰਡੇ।
ਅੱਛਾ। ਅੱਛਾ, ਲੋਕਲ ਹੀ ਲੱਗਦੇ ਸੀ ਮੁੰਡੇ?
ਲੋਕਲ ਹੀ ਨਹੀਂ, ਸਕੂਲ ਦੇ ਬੱਚੇ ਨੇ, ਸਕੂਲ ਦੀ ਵਰਦੀ ਪਾਈ ਏ।
ਕੋਈ ਰੰਜ ਸਕੂਲ ਦੀ ਵਰਦੀ ਸੀ ਆਹ ਮੋਟਰਸਾਈਕਲ ਦੇ?
ਹਾਂਜੀ ਹਾਂਜੀ ਹਾਂ ਹਾਂ,
ਨਹੀਂ, ਜਿਨ੍ਹਾਂ ਦੇ ਕਾਪੇ ਵੱਜੀ ਉਹਨਾਂ ਦੇ ਸਕੂਲ ਵਾਲੀ ਵਰਦੀ ਸੀ?
ਦੋਵਾਂ ਦੋਵਾਂ ਧਿਰਾਂ ਦੇ ਸਕੂਲ ਦੀ ਵਰਦੀ ਏ।
ਅੱਛਾ, ਕਿਹੜੇ ਸਕੂਲ ਦੀ ਕੋਈ ਪਤਾ ਲੱਗਦਾ ਮਾੜਾ?
ਪਤਾ ਨਹੀਂ, ਕਾਲੇ ਚਿੱਟੀ ਪੈਂਟ ਏ, ਦੂਜੀ ਚਿੱਟੀ ਸ਼ਰਟ ਤੇ ਕਾਲੀ ਪੈਂਟ ਆ।
ਹੂੰ, ਮਤਲਬ ਛੋਟੀ ਉਮਰ ਦੇ, ਛੋਟੀ ਉਮਰ ਦੇ ਬੰਦੇ ਸੀ।
ਹਾਂ ਹਾਂ ਹਾਂ,
ਮੁੰਡੇ ਇੱਧਰ ਭੱਜੇ ਜੀ ਸਾਰੇ, ਲੈ ਇੱਥੇ ਝਾੜੀਆਂ 'ਚ ਵੜ ਗਏ।
ਬਾਰਾਂ ਤੇਰਾਂ ਸਾਲਾਂ ਦਾ। ਹਾਂਜੀ, ਨਹੀਂ ਕੋਈ ਬਾਰਾਂ ਬਾਰਾਂ ਤੇਰਾਂ।
ਜਦੋਂ ਜਦੋਂ ਵੱਜੀ ਉਦੋਂ ਬਾਅਦ ਭੱਜ ਗਏ।
ਹਾਂਜੀ ਹਾਂਜੀ, ਮਾਰ ਕੇ ਇੱਧਰ ਨੂੰ ਭੱਜ ਗਏ।
ਅੱਛਾ, ਤੇ ਜਿਹੜੇ ਜਿਹੜਾ ਜਿਹੜੇ
ਉਹ ਤਾਂ ਭੱਜ ਕੇ ਮੈਂ ਰੌਲਾ ਪਾਇਆ, ਮੁੰਡਾ ਮਾਰਤਾ ਜੇ, ਮੁੰਡਾ ਮਾਰਤਾ ਜੇ, ਫੇਰ ਉਹ ਛੱਡ ਕੇ ਭੱਜ ਗਏ।
ਹੂੰ ਜਿਹੜਾ ਮੁੰਡੇ ਤੁਸੀਂ ਕਹਿੰਦੇ ਵੀ ਮਰ ਗਿਆ, ਉਹ ਮੁੰਡੇ ਕਿੰਨੇ ਸੀ ਮੋਟਰਸਾਈਕਲ ਤੇ?
ਉਹ ਚਾਰ ਪੰਜ ਜਣੇ ਸੀਗੇ।
ਉਹ ਇੱਕ ਮੋਟਰਸਾਈਕਲ ਤੇ ਸੀ ਕਿ ਉਹ ਕਾਰ ਤੇ ਸੀ?
ਨਹੀਂ ਪਤਾ ਨਹੀਂ, ਦੋਵਾਂ ਤੇ ਸੀਗੇ ਮੇਰੇ ਖਿਆਲ 'ਚ।
ਅੱਛਾ, ਤੇ ਬੈਗ ਬੁੱਕ ਵੀ ਸੀ ਉਹਨਾਂ ਕੋਲੇ?
ਨਾ ਨਾ, ਬੈਗ ਨਹੀਂ ਕਿਸੇ ਕੋਲੇ ਵੀ,
ਅੱਛਾ, ਉਵੇਂ ਹੀ ਸੀ ਇਕੱਲੇ।
ਮਾਰਿਆ ਬੜੀ ਬੁਰੀ ਤਰ੍ਹਾਂ ਜੀ, ਬੜੀ ਬੁਰੀ ਤਰ੍ਹਾਂ
ਕੱਲੇ ਬੈਗ ਤੋਂ ਖਾਲੀ ਸੀਗੇ।
ਅੱਛਾ, ਕਿੱਥੇ ਕਿੱਥੇ ਮਾਰੀਆਂ ਹੋਣਗੀਆਂ ਉਹਦੇ?
ਵੱਢਿਆ ਮੁੰਡਾ, ਸਿਰ 'ਚ ਮਾਰੀਆਂ ਆ ਕਾਪਾ।
ਉਹਨੇ ਪਹਿਲੀ ਜਦੋਂ ਸਿਰ 'ਚ ਮਾਰੀ, ਨਾਲ ਦੀ ਨਾਲ ਹੀ ਮੁੰਡਾ ਢੇਰ ਹੋ ਗਿਆ। ਉਹ ਲੰਮੇ ਪਏ ਨੂੰ ਵੀ ਵੱਢੀ ਤੁਰੇ ਗਏ ਨੇ,
ਹਾਂਜੀ,
ਅੱਛਾ, ਕਿੰਨੇ ਕਿੰਨੇ ਕੁ ਜਣੇ ਵੱਢਦੇ ਰਹੇ ਉਹਨੂੰ?
ਉੱਤੇ ਰਾੜਾ ਮਾਰੀ ਗਏ, ਕਾਪੇ ਮਾਰੀ। ਉਹਨੂੰ ਤਿੰਨ ਚਾਰ ਜਣੇ ਸੀਗੇ ਜਿਹੜੇ ਬੇਤਹਾਸ਼ਾ ਵੀ ਹੁਣ ਵੀ ਪਤਾ ਹੀ ਨਹੀਂ ਵੀ ਕੀ ਕਿਹੜਾ ਕਿਹੜਾ ਮਾਰੀ ਗਿਆ ਕਿਹੜਾ ਕਿਹੜਾ।
ਕਿੱਥੇ ਜੇ ਕਰਕੇ ਵੱਢਿਆ ਉਹਨੂੰ? ਇੱਥੇ ਕੁਛ ਹੈਗੇ ਹੈ ਬੜੀ ਦੱਸ।
ਉਹ ਪਰਲੇ ਬੰਨੇ, ਉਹ ਪਰਲੇ ਬੰਨੇ।
ਅੱਛਾ, ਉਹ ਪਰਲੇ ਪਾਸੇ ਸਾਹਮਣੇ।
ਹਾਂਜੀ ਹਾਂਜੀ,
ਫਿਰੋਜ਼ਪੁਰ ਦਾ ਬਾਹਲਾ ਮਾੜਾ
ਹੂੰ, ਤੇ ਫਿਰ ਉਸ ਤੋਂ ਬਾਅਦ ਉਹ ਜਿਹੜੇ ਮਾਰ ਕੇ ਉਹ ਕਿੱਧਰ ਨੂੰ ਭੱਜੇ ਨੇ?
ਉਹ ਇੱਧਰ ਭੱਜ ਗਏ ਜੀ।
ਹੂੰ, ਹੈਂ,
ਆ। ਮੋਟਰਸਾਈਕਲ ਬਰਾਮਦ ਹੋ ਗਿਆ
ਇੱਥੇ ਮੋਟਰਸਾਈਕਲ ਖਿਲਾਰ ਕੇ ਭੱਜਣ ਲੱਗੇ ਸੀਗੇ ਤੇ ਜਦੋਂ ਉਹਨਾਂ ਨੇ ਮੋਟਰਸਾਈਕਲ ਵਾਲਿਆਂ ਨੇ ਮਾਰਿਆ ਕਾਪਾ ਤੇ ਫਿਰ ਐ ਨੂੰ ਭੱਜੇ ਆ ਜੀ।
ਤੁਸੀਂ ਵੀ ਕੋਲੇ ਸੀ?
ਹਾਂਜੀ ਹਾਂਜੀ।
ਆ, ਮੋਟਰਸਾਈਕਲ ਲੈ ਲਓ, ਬਰਾਮਦ ਹੋ ਗਿਆ।
ਤਾਂ ਤਸਵੀਰ ਜਿਹੜੀ ਆ, ਮੋਟਰਸਾਈਕਲ ਇੱਕ ਹੈਗਾ, ਇੱਕ ਮੋਟਰਸਾਈਕਲ ਹੋਰ ਆ। ਹਜੇ ਇਹ ਤਸਵੀਰ ਨਹੀਂ ਕਲੀਅਰ ਹੋ ਸਕਦੀ ਵੀ ਗੱਲ ਹੋਈ ਕੀ ਆ, ਪਰ ਲੋਕ ਦੱਸ ਰਿਹਾ ਕਿ ਜਿਹੜੇ ਕਾਪੇ ਆ ਬੜੇ ਬੁਰੇ ਤਰੀਕੇ ਦੇ ਨਾਲ ਜਿਹੜੇ ਮਾਰੇ ਗਏ ਆ ਔਰ ਇੱਕ ਮੁੰਡੇ ਦੀ ਮੌਤ ਦੱਸੀ ਜਾ ਰਹੀ ਆ, ਕਥਿਤ ਮੌਤ ਦੱਸੀ ਜਾ ਰਹੀ ਆ ਇਕੱਤਰ ਲੋਕਾਂ ਦੇ ਵੱਲੋਂ, ਕਿਉਂਕਿ ਇੱਥੇ ਭੀੜ ਚਾਰੇ ਪਾਸੇ ਨਜ਼ਰ ਮਾਰ ਲਓ, ਭੀੜ ਕਾਫੀ ਜ਼ਿਆਦਾ ਦੇਖੀ ਜਾ ਸਕਦੀ ਆ। ਹਾਲਾਂਕਿ ਇਸ ਗੱਲ ਦੀ ਅਜੇ ਪੁਸ਼ਟੀ ਨਹੀਂ ਹੋ ਸਕਦੀ ਮੌਤ ਹੋਈ ਆ ਨਹੀਂ ਹੋਈ ਆ, ਕਾਰਨ ਕੀ ਸੀਗਾ ਇਹ ਵੀ ਹਜੇ ਕਲੀਅਰ ਨਹੀਂ ਹੋ ਸਕਦਾ। ਲੇਕਿਨ ਗੋਲੀ ਜਿਹੜੀ ਆ ਉਹ ਗੋਲੀ ਦੀ ਗੱਲ ਕਹੀ ਜਾ ਰਹੀ ਆ, ਪਰ ਚੱਲੀ ਦੀ ਹਜੇ ਗੱਲ ਨਹੀਂ ਕਲੀਅਰ ਹੋਈ। ਕਾਪੇ ਮਾਰੇ ਜ਼ਰੂਰ ਦੱਸੇ ਜਾ ਰਹੇ ਵੀ ਕਾਪੇ ਜਿਹੜੇ ਆ ਬੜੇ ਬੁਰੇ ਤਰੀਕੇ ਨਾਲ ਇਸ ਪਾਸੇ ਸੜਕ ਦੇ ਇਸ ਪਾਸੇ ਜਿਹੜੇ ਮਾਰੇ। ਆਪਸੀ ਸਕੂਲ ਦੀਆਂ ਵਰਦੀਆਂ ਦੱਸੀਆਂ ਜਾ ਰਹੀਆਂ ਕਿ ਵਰਦੀਆਂ ਪਾਈਆਂ ਹੋਈਆਂ ਸੀ ਮੁੰਡਿਆਂ ਦੀਆਂ, ਔਰ ਕੀ ਗੱਲ ਹੋਈ, ਕੀ ਘਟਨਾ ਹੋਈ ਆ, ਕੀ ਕਿਹੜੀ ਗੱਲ ਤੋਂ ਲੜੇ ਆ, ਇਸ ਬਾਬਤ ਹਜੇ ਕੁਝ ਵੀ ਜਿਹੜਾ ਨਹੀਂ ਕੁਝ ਕਿਹਾ ਜਾ ਸਕਦਾ। ਕੀ ਗੱਲ ਸੀ, ਕੀ ਬਾਤ ਸੀ, ਪੂਰਾ ਮਸਲਾ ਜਿਹੜਾ ਉਹ ਪੁਲਿਸ ਦੇ ਨਾਲ ਗੱਲਬਾਤ ਕਰਕੇ ਪਤਾ ਲੱਗੂਗਾ। ਫਿਲਹਾਲ ਮੌਕੇ ਦੀ ਜਿਹੜੀਆਂ ਤਸਵੀਰਾਂ ਨੇ, ਜਿਹੜੀ ਮੌਕੇ ਦੀ ਸਥਿਤੀ ਆ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ।
ਗੁਰਦੀਪ ਸਿੰਘ ਜੀ, ਮੇਰਾ ਪਿੰਡ ਕਾਸੂ ਬੇਗੂ ਜੀ।
ਇੱਥੇ ਜ- ਮੁੰਡੇ ਮੁੰਡੇ ਆਪਸ ਚ ਲੜੇ ਨੇ ਜੀ। ਉਹ ਨੰਗੀਆਂ ਪਿਸਤੌਲਾਂ ਚੁੱਕੀ ਫਿਰਦੇ ਸੀ, ਨੰਗੇ ਕਿਰਪਾਨ ਤੇ ਨੰਗੇ ਕਾਪੇ ਸੀਗੇ। ਆਪਸ ਚ ਲੜਦਿਆਂ ਲੜਦਿਆਂ ਉਹਨਾਂ ਨੇ ਮੁੰਡਾ ਵੱਢ ਦਿੱਤਾ ਜੀ।
ਉਹ ਕਿੰਨੇ ਤੇ ਆਏ ਜੀ ਸਵਾਰ?
ਉਹ ਦੋਵੇਂ ਹੀ ਉਧਰੋਂ ਦੀ ਮੋਟਰਸਾਈਕਲਾਂ ਦੇ ਸੀ ਜੀ।
ਕੀ ਉਹਨਾਂ ਕੋਲ ਹਥਿਆਰ ਸੀ?
ਹਥਿਆਰ ਉਹਨਾਂ ਕੋਲੇ ਕਾਪੇ ਸੀਗੇ ਨੰਗੇ ਜੀ ਤੇ ਦੋ ਕੋਲੇ ਪਿਸਤੌਲ ਸੀਗੇ ਨੰਗੇ ਜੀ।
ਇਹ ਮੁੰਡਾ ਕਿੱਧਰੋਂ ਆ ਰਿਹਾ?
ਇਹ ਮੁੰਡੇ ਉਧਰ ਪਰਾਂ ਨਹੀਂ ਕਿੱਥੋਂ ਆਉਂਦੇ ਸੀ, ਜਾਣੀ ਕਿ ਗਰੁੱਪ ਦੋ ਆਪਸ ਚ ਲੜਦੇ ਸੀ ਜੀ। ਹਾਂਜੀ ਹਾਂਜੀ, ਸਕੂਲ ਦੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ।
ਅੱਛਾ, ਜਿਹੜੇ ਲੜੇ ਨੇ?
ਹਾਂਜੀ ਹਾਂਜੀ।
ਕੀ ਮਾਰਿਆ ਕੀ
ਉਹਨਾਂ ਨੇ ਕਾਪੇ ਮਾਰੇ ਆ ਜੀ।
ਦਿਨ ਦਿਹਾੜੇ ਸ਼ਰੇਆਮ?
ਹਾਂਜੀ ਹਾਂਜੀ ਹਾਂਜੀ।
ਹੁਣ ਕੀ ਹਾਲਾਤ ਬਣ ਚੁੱਕੇ ਨੇ?
ਹਾਲਾਤ ਫਿਰੋਜ਼ਪੁਰ ਦੇ ਸਭ ਤੋਂ ਮਾੜੇ ਹਾਲਾਤ ਨੇ। ਇਹਦੋਂ ਉੱਤੇ ਮੇਰੇ ਖਿਆਲ 'ਚ ਵੀ ਪੂਰੀ ਵਰਲਡ ਦੇ ਵਿੱਚ ਐਡਾ ਜ਼ਿਆਦਾ ਮੰਦਾ ਹਾਲ ਨਹੀਂ ਹੋਣਾ ਜਿੱਡਾ ਇਸ ਟਾਈਮ ਫਿਰੋਜ਼ਪੁਰ ਦਾ ਮੰਦਾ ਹਾਲ ਹੈ।
ਪਹਿਲੇ ਨੰਬਰ ਨੰਬਰ ਇੱਕ ਤੇ ਚੱਲਦੇ ਪਏ ਆ।
ਮੁੰਡਾ ਮਰ ਗਿਆ ਜੀ, ਮੁੰਡਾ ਤਾਂ ਮੌਕੇ ਤੇ ਹੀ ਮਰ ਗਿਆ। ਹਾਂਜੀ ਹਾਂਜੀ ਹਾਂਜੀ।
ਹੁਣ ਪ੍ਰਸ਼ਾਸਨ ਦੇ ਸੋਚਣਾ ਚਾਹੀਦਾ, ਦੂਰ ਕਰਨਾ ਚਾਹੀਦੀ ਕਾਰਵਾਈ।
ਸਹੀ ਗੱਲ ਆ ਜੀ, ਵੀ ਡਰ ਹੀ ਕੋਈ ਨਹੀਂ ਹੈਗਾ ਮੰਡੀਰ ਨੂੰ ਤਾਂ ਕਿਤੇ ਨਾ ਹੀ ਨਹੀਂ ਹੈਗਾ ਵੀ ਲੈ ਵੀ ਡਰ ਹੈ ਵੀ ਲੈ ਵੀ ਕੋਲ ਉੱਤੇ ਥਾਣੇ ਤੋਂ ਕਿੰਨੀ ਕੁ ਦੂਰ ਹੈ?
ਲੱਗ ਗਈ।
ਹਾਂਜੀ ਹਾਂਜੀ, ਵੀ ਥਾਣੇ ਤੋਂ ਮੇਰੇ ਖਿਆਲ ਵੀ ਸੌ ਡੇਢ ਸੌ ਮੀਟਰ ਦੂਰ ਹੀ ਹੋਣੀ ਹੈ।
ਡਰ ਹੀ ਨਹੀਂ।
ਹਾਂਜੀ।
ਨਾ ਨਾ।
ਇਹਨਾਂ ਨੂੰ ਆ ਜਿਹੜੀ ਮੰਡੀਰ ਇਹਨਾਂ ਨੂੰ ਚੁੱਕ ਕੇ ਚਾਰਾਂ ਪੰਜਾਂ ਨੂੰ ਇੱਕ ਵਾਰੀ ਨੰਗਿਆ ਕਰ ਕਰਕੇ ਕੁੱਟੇ ਹੋਣ ਚੌਂਕ 'ਚ ਤੇ ਕਿਵੇਂ ਨਹੀਂ ਡਰ ਪੈਂਦਾ ਪੁਲਿਸ ਦਾ?
ਹਾਂ।
ਬਸ ਇਹ ਆ ਕਿ ਵੀ ਲੈ ਵੀ ਉਹ ਅਗਲਾ ਦਾ ਆਪਾਂ ਨੂੰ ਕੀ ਏ, ਕੱਲ ਨੂੰ ਕਿਸੇ ਦਾ, ਅੱਜ ਕਿਸੇ ਦਾ ਨਿੱਕਾ ਜਿਹਾ ਜਵਾਕ ਵੱਢਿਆ, ਇਹ ਆਪਣੇ ਵੀ ਵਾਰੀ ਆਉਣੀ ਜੀ।
ਹਾਂ, ਸਹੀ ਗੱਲ।
ਸਹੀ ਗੱਲ ਹੈ, ਮੈਨੂੰ ਤਾਂ ਵੇਖ ਕੇ ਯਾਰ ਐਡਾ ਨਿੱਕਾ ਜਿਹਾ ਬੱਚਾ। ਇੱਥੇ ਕਈ ਵੀਰ ਨੇ ਆ ਜਿਹੜੇ ਨਾਲ ਸਾਡੇ ਸੀਗੇ ਇੱਥੇ।
ਕਹਿਣਾ ਵੀ ਇੱਥੇ ਮੁੰਡਾ ਵਿਚਾਰਾ ਖਲੋਤਾ ਹੈ ਤੇ ਦੂਜੇ ਮੁੰਡੇ ਆਏ, ਮਿੰਟ 'ਚ ਗਲ ਪੈ ਗਏ ਨੇ।
ਕਿਹੜੇ ਰੋਡ ਤੇ ਹਾਦਸਾ?
ਆ ਕਿਹੜਾ ਆ ਮਨੋਹਰ ਲਾਲ ਸਕੂਲ ਦੇ ਬੈਕ ਸਾਈਡ ਜੀ।
ਵੀ ਕੁਛ ਦੂਰੀ ਤੇ?
ਹਾਂ, ਥਾਣਾ ਜੀ ਇੱਥੋਂ ਦੋ ਸੌ ਮੀਟਰ ਤੇ ਆ।
ਫਿਰ ਵੀ ਨਹੀਂ ਡਰ ਹੈਗਾ?
ਨਾ, ਉਹ ਵੇਖੋ, ਕਾਪਾ ਪਰਾ ਫੜ ਕੇ ਜਨਤਾ ਨੇ ਸੁੱਟਿਆ। ਜਨਤਾ ਨਾ ਆਂਦੀ ਤੇ ਉਹਨਾਂ ਨੇ ਹੋਰ ਵੱਢੀ ਜਾਣਾ ਸੀ। ਉਹ ਲੋਕਾਂ ਨੇ ਰੌਲਾ ਪਾਇਆ।
ਜੇ ਲੋ- ਲੋਕੀ ਨਾ ਰੌਲਾ ਪਾਉਂਦੇ ਹੋ ਸਕਦੇ ਤੇ ਪੰਜ ਸੱਤ ਬੰਦੇ ਮਰਦੇ।
ਆ ਭਾਈ ਨੇ ਆ ਗਏ ਤੇ ਸਾਨੂੰ ਤਾਂ ਬਹੁਤ ਡਰ ਲੱਗ ਰਿਹਾ ਸੀ ਫਿਰੋਜ਼ਪੁਰ 'ਚ, ਤੁਹਾਡੇ ਸਾਹਮਣੇ ਹੀ ਆ, ਕਦੀ ਕਿਤੇ ਕਤਲ ਹੋ ਰਹੇ ਨੇ, ਕਦੀ ਕਿਤੇ ਹੋ ਰਹੇ ਨੇ ਜੀ। ਇੱਥੇ ਬਿਲਕੁਲ ਹੀ ਫਿਰੋਜ਼ਪੁਰ ਨੰਬਰ ਇੱਕ ਤੇ ਆ ਗਿਆ ਜੀ ਇਹ ਹਾਦਸਿਆਂ 'ਚ।
ਗਿਆ ਸੀ ਵੀ ਇੱਥੇ ਕਾ ਬਈ ਹੁੱਲੜਬਾਜੀ ਕਰ ਰਿਹਾ ਜਵਾਨ, ਇੱਥੇ ਮੌਕੇ ਤੇ ਪਹੁੰਚੇ ਆ ਤੋਂ ਕੋਈ ਬੱਚੇ ਸੀਗੇ, ਉਹ ਆਪਸ ਵਿੱਚ ਲੜ ਲੁੜ ਪਏ ਆ, ਕਾਪੇ ਕੂਪੇ ਮਾੜੇ ਮੋਟੇ ਚੱਲੇ ਆ ਉਹ।
ਇਹ ਕਿਹੜੀ ਕਿਹੜੇ ਸਕੂਲ ਦੇ ਬੱਚੇ ਸੀਗੇ?
ਸਕੂਲ ਮੇਰਾ ਹਾ ਗੁਰੂ ਨਾਨਕ ਕਾਲਜ ਜਾਂ ਮਨੋਹਰ ਲਾਲ ਸਕੂਲ ਦੇ, ਦੋਨਾਂ ਚੋਂ ਇੱਕ ਦੇ ਆ।
ਬੱਚੇ ਨੇ?
ਬੱਚੇ ਹੀ ਆ ਜੀ। ਹਾਂਜੀ ਹਾਂਜੀ। ਤੇ ਸਕੂਲ ਨਹੀਂ, ਤਲਵਾਰਾਂ ਮਾੜਾ ਮੋਟਾ ਕਾਪੇ ਕੂਪਿਆਂ ਦੇ ਚੱਲੇ ਆ, ਇੱਥੇ ਮੋਟਰਸਾਈਕਲ ਛੱਡ ਕੇ ਤੋਂ ਭੱਜ ਗਏ ਆ ਤੇ ਇਧਰ ਬੜੇ ਘਰ ਹੁਣ ਫੜਿਆ ਜਾ ਸਕਦਾ ਜੀ, ਇੱਧਰ ਝਾੜੀਆਂ ਨੂੰ ਵੜੇ ਆ ਤੇ ਅਸੀਂ ਸਰਚ ਕਰ ਰਹੇ ਆ, ਇਹਨਾਂ ਨੂੰ ਫੜ ਲੈਂਦੇ ਜੀ।
ਕੀ ਤਲਵਾਰਾਂ ਨਾਲ ਲੜੇ? ਕੀ ਕੀਤੀ ਜਾ ਰਹੀ ਹੈ?
ਜਲਦੀ ਫੜਿਆ ਜਾਏਗਾ?
ਠੀਕ ਹੈ ਜੀ।